ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਸ਼ਿਕਾਰ ਮਾਛੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਚਾਰ ਪਸ਼ੂ ਵਿਖਾਵਾਂਗੇ ਤੇ ਇੱਕ ਝੋਟੀ ਆ ਤੇ ਤਿੰਨ ਵਹਿੜਾਂ ਵਾ। ਦੋ ਪਸ਼ੂ ਬਿਲਕੁਲ ਤਾਜ਼ੇ ਸੂਏ ਆ ਤੇ ਇੱਕ ਗੱਭਣ ਵਹਿੜ ਦਿਖਾਵਾਂਗੇ ਤੇ ਇੱਕ ਤੋਕੜਿਆ। ਤੇ ਆਪਾਂ ਪਹੁੰਚੇ ਆ ਵੀਰ ਜੋਬਨ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ ਵੀਰ ਜੀ, ਕਿਰਪਾ ਮਾਲਕ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ।
ਤੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਵੀਰ ਜੀ ਜੋਬਨਪ੍ਰੀਤ ਜੀ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਹਾਂ, ਫੋਨ ਨੰਬਰ 8195020851।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ ਹਾਂਜੀ ਹਾਂਜੀ।
ਅਗਰ ਝੋਟੀ ਤੋਂ ਕਰਨੀ ਕਿ ਜਾਂ?
ਝੋਟੀ ਇਹ ਪਹਿਲੇ ਸੂਏ ਸੂਈ ਹੈ, ਰਾਤ ਦੀ ਦੋ ਦੰਦ, ਰਾਤੀ ਸ਼ਾਮੀ ਸੂਈ ਹੈ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਬਾਈ ਜੀ, ਪਿਓਰ ਜੈਡ ਬਲੈਕ ਵਿੱਚ ਆ ਗਈ ਤੇ ਚੰਗੇ ਕੱਦ ਕਾਠ ਵਾਲੀ ਆ। ਤੇ ਜਵਾਕ ਹੀ ਆ ਗਿਆ ਵੀਰ ਜੀ ਪਿੱਛੇ?
ਹਾਂਜੀ ਹਾਂਜੀ। ਮਗਰ ਇਹਦੇ ਦੂਜਾ ਕੀ ਨਹੀਂ ਭਾਜੀ, ਕੱਟਾ ਜੇ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਤੇ ਬਿਲਕੁਲ ਅਜੇ ਤਾਜੀ ਸੂਈ ਆ।
ਹਾਂਜੀ ਹਾਂਜੀ
ਤੇ ਕਿੰਨੇ ਕੁ ਸਵੇਰੇ ਬੋਲਾ ਕੱਢਿਆ ਸੀ ਵੀਰ ਜੀ?
ਹਾਂਜੀ।
ਕਿੰਨਾ ਕੁ ਚੋਇਆ ਬੋਲਾ ਸਵੇਰੇ?
ਬੋਲਾ ਵੀਰ ਜੀ ਇਹਦੇ ਥੱਲੇ ਹੁਣ ਜਿਹੜਾ ਯਾਨੀ ਕਿ 6-7 ਕਿਲੋ ਹੈਗਾ ਕੱਟੀ ਦੇ ਥੱਲੇ, ਬਾਕੀ ਠੰਡੀ ਧੀਰੀ ਬਹੁਤ ਜ਼ਿਆਦਾ, ਮਤਲਬ ਲੱਤ ਵੀ ਨਹੀਂ ਪੁੱਟਦੀ।
ਠੀਕ ਹੈ, ਠੀਕ ਹੈ ਜੀ।
ਆ ਹਾਂਜੀ।
ਇਹ ਖੋਲੋ ਵੀਰ ਜੀ, ਫਿਰ ਖੋਲ ਕੇ ਵਿਖਾਈਏ।
ਅਜੇ ਖੋਲ ਕੇ ਵਿਖਾ
ਲਓ ਬਾਈ ਜੀ, ਦੋ ਦੰਦ ਮੂੰਹੋਂ ਝੋਟੀ ਆ ਤੇ ਪਿਓਰ ਜੈਡ ਬਲੈਕ ਵਿੱਚ ਆ ਗਈ ਆ ਤੇ ਕੱਦ ਕਾਠ ਵੀ ਚੰਗਾ ਵਾ। ਤੇ ਅੱਜ ਹੁਣ ਆਪਾਂ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਫੇਸ ਕੁਆਲਿਟੀ ਤੁਸੀਂ ਕਰ ਸਕਦੇ ਚੈੱਕ, ਬਹੁਤ ਹੀ ਜ਼ਿਆਦਾ ਖੂਬਸੂਰਤ ਆ ਤੇ ਸਿੰਗ ਸੁੰਗ ਵੀ ਐਨ ਗੋਲ ਕੀਤਾ ਵਾ। ਬਾਕੀ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ
ਅਰਜਨ, ਲਾਗੋਂ ਫੜ ਕੱਟੀ ਹੈ, ਲਾਗੋਂ ਲਾਗੋਂ
ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ ਤੁਸੀਂ ਚੈੱਕ ਕਰ ਸਕਦੇ ਜੀ, ਐਨ ਗਿੱਠ ਗਿੱਠ ਤੇ ਲੱਗਾ ਵਾ। ਤੇ ਕਿੰਨਾ ਕੁ ਚਵਾ ਦੂਗੀ ਪਹਿਲੇ ਸੂਏ ਵੀਰ ਜੀ ਦੁੱਧ?
ਲਾਇਆ ਲਾਇਆ। ਦੁੱਧ ਕੱਟੀ ਰਮਾਨ ਨਾਲ 11-12 ਕਿਲੋ ਦਈ ਜਾਊਗੀ ਵੀਰ ਜੀ, ਇਹ ਕਿਹੜੀ ਦੇਸੀ ਉਧਰ ਦੀ ਕੱਟੀ ਹੈ।
ਹਾਂਜੀ ਹਾਂਜੀ, ਬਰੀਡ ਵਾਲੀ ਵੈਸੇ।
ਹਾਂਜੀ ਹਾਂਜੀ
ਤੇ ਬਾਕੀ ਥਣ ਥੁਣ ਬਹੁਤ ਹੀ ਜ਼ਿਆਦਾ ਪਿਆਰਾ ਲੱਗਾ ਵਾ, ਚੈੱਕ ਕਰ ਸਕਦੇ ਤੁਸੀਂ,
ਹਾਂਜੀ ਹਾਂਜੀ।
ਨਗੀਨਾ ਪੀਸ ਹੀ ਆ। ਚਲੋ ਗਾਂ ਇਹ ਵਾਧੇ ਵੱਡੀ ਆ, ਜੇ ਦੋ ਦੰਦ ਹੋਈ ਆ ਬਿਲਕੁਲ ਤੇ ਕੱਦ ਕਾਠ ਵੀ ਚੰਗਾ ਵਾ।
ਬਹੁਤ ਚੰਗੀ ਕੱਟੀ ਭਾਜੀ, ਜਿਹੜਾ ਵੀ ਲੈ ਗਿਆ ਘਰ ਦਾ ਸ਼ਿੰਗਾਰ ਹੀ ਆ ਕੱਟੀ। ਦੂਜੇ ਸੂਏ 1.5 ਲੱਖ ਨੂੰ ਹੱਥ ਫੇਰਦੀ ਕੱਟੀ ਦੋ ਨੂੰ।
ਹਾਂਜੀ ਹਾਂਜੀ ਹਾਂਜੀ, ਤੇ ਪਿੱਠ
ਹਾਂਜੀ, ਜਿੱਦਾਂ ਬਾਜ਼ਾਰ ਚੱਲਣ ਡਿਆ
ਠੀਕ ਹੈ, ਠੀਕ ਹੈ। ਤੇ ਪਿੱਠ ਪੂਰਾ ਵੀ ਬਹੁਤ ਚੰਗਾ ਵਾ। ਕੀ ਮੁੱਲ ਵੀਰ ਜੀ ਇਹਦਾ ਫਿਰ?
ਵੀਰ ਜੀ, ਮੁੱਲ ਜਿੱਦਾਂ ਬਾਜ਼ਾਰ ਚੱਲਣ ਡਿਆ ਵਾ, ਤੁਹਾਨੂੰ ਪਤਾ ਇਹੋ ਜਿਹੀ ਕੱਟੀ ਦਾ ਇੱਕ ਵੀਹ ਤੀਹ ਮੰਗੀ ਜਾਂਦੇ, ਵੇਚੀ ਵੀ ਜਾਂਦੇ ਵੀਰ।
ਹਾਂਜੀ ਹਾਂਜੀ,
ਹਾਂਜੀ, ਲਈ ਵੀ ਜਾਂਦੇ ਵੀਰ ਜੀ। ਮੁੱਲ ਕੱਟੀ ਦਾ ਇੱਕ ਪੰਜ ਕਰਾ ਲਓ, ਭਾਵੇਂ 10 ਕਰਾ ਲਓ, ਕੱਟੀ 95,000 ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 95,000 ਦੀ। ਤੇ ਚਲ ਬਾਕੀ ਮੌਕੇ ਤੇ ਮਾਨਤਾਨ ਕਰ ਦਿਓ।
ਬਹੁਤ ਚੰਗੀ ਕੱਟੀ, ਬਾਕੀ ਠੰਡੀ ਤੁਹਾਨੂੰ ਜੇ ਆਖੋਗੇ ਧਾਰਾਂ ਮਾਰ ਕੇ ਵਿਖਾ ਦਾਂਗੇ, ਕੱਟੀ ਇਦਾਂ ਵੀ ਨਹੀਂ ਲੱਤ ਪੁੱਟਦੀ ਕਿਤੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਠੰਡੀ ਸੀਲ ਆ ਵੀ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਸ਼ਾਨਦਾਰ ਆ।
ਹਾਂਜੀ ਹਾਂਜੀ। ਬਾਕੀ ਸ਼ਕੀਨ ਵੇਖੋ ਤੁਸੀਂ ਕਿੱਦਾਂ, ਕੱਦ ਪੂਰਾ ਵੱਡੀਆਂ ਝੋਟੀਆਂ ਜਿੱਡਾ, ਇਹ ਨਹੀਂ ਛੋਟੀ ਆ।
ਤੇ ਹਾਂਜੀ ਹਾਂਜੀ ਹਾਂਜੀ, ਕੱਦ ਕਾਠ ਬਹੁਤ ਹੀ ਚੰਗਾ ਵੀਰ ਜੀ।
ਹਾਂਜੀ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਜਰਸੀ ਬਿਲਕੁਲ ਤਾਜੀ ਸੂਈ ਆ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਦੂਜੇ ਸੂਏ ਆ, ਅੱਜ ਮਨੇਰ ਦੀ ਸੂਈ ਆ, ਮਗਰ ਵੱਛੀ ਦਿੱਤੀ ਇਹਨੇ।
ਅੱਛਾ ਅੱਛਾ, ਠੀਕ ਹੈ ਜੀ, ਫੀਮੇਲ ਕਾਫ ਆ ਗਿਆ।
ਹਾਂਜੀ ਹਾਂਜੀ, ਪਿਓਰ ਜਰਸੀ ਵੱਛੀ ਦਿੱਤੀ ਮਗਰ।
ਲਓ ਬਾਈ ਜੀ, ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਫੇਸ ਫੂਸ ਤੇ ਆਹ ਵਾਲਾ ਜਵਾਕ ਜੇ।
ਵੇਖੋ ਵੱਛੀ ਵੇਖੋ ਤੁਸੀਂ, ਬੋਦੀ ਵਾਲੀ ਵੱਛੀ ਆਪ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ।
ਇਹ ਵੀ ਬਿਲਕੁਲ ਅਜੇ ਤਾਜ਼ੀ ਸੂਈ ਆ।
ਓਏ ਪੁੱਤ।
ਤੇ ਇਹਦੀ ਤੇ ਨਹੀਂ ਹਜੇ ਕੀਤੀ ਕਿ ਚਵਾਈ ਕਰਤੀ ਇਹਦੀ?
ਵੀਰ ਜੀ, ਇਹਦੀ ਚਵਾਈ ਕਰਤੀ ਹੈ, ਇਹਦੇ ਥੱਲੋਂ ਜਾਣ ਕੇ 6 ਕਿਲੋ ਬੋਲਾ ਚੋਇਆ ਹੋਣਾ, 7 ਜਿਹੜਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਇਹਦੇ 6 ਲੀਟਰ।
ਇਹ ਬਾਕੀ ਚਵਾ ਪਸਮਾ ਇੱਕ ਨੰਬਰ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ ਜੀ। ਖੋਲ ਦਿਓ ਵੀਰ ਜੀ ਇਹਨੂੰ ਫੇਰ।
ਹਾਂਜੀ ਹਾਂਜੀ।
ਇਹ ਕਿੰਨਾ ਕੁ ਚਵਾਇਆ ਇਹਨੇ ਪਿਛਲੇ ਸੂਏ?
ਦੁੱਧ ਇਹ ਰਮਾਨ ਨਾਲ 20-22 ਕਿਲੋ ਵੱਛੀ ਦਊਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਆਰਡਰ ਕੁਆਲਿਟੀ।
ਹਾਂਜੀ, ਬਾਕੀ ਆਪਣੀ ਸੇਵਾ ਤੇ ਡਿਪੈਂਡ ਆ ਵੀਰ। ਇਹ ਤਾਜੀ ਸੂਈ ਹੈ ਜੇ ਤੇ ਆਪਾਂ ਧਾਰਾਂ ਤੇ ਦੇਣੀ, ਬਾਕੀ 6-7 ਕਿਲੋ ਹੁਣ ਵੱਛੀ ਦੇ ਥੱਲੋਂ ਚੋਇਆ।
ਹਾਂਜੀ ਹਾਂਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਥਾਂ ਲੇਵਾ ਬਹੁਤ ਜ਼ਿਆਦਾ ਲੱਗਾ ਵੱਛੀ ਨੂੰ।
ਲਓ ਬਾਈ ਜੀ, ਐਨ ਕਰਮ ਵਾਲੀ ਨੇ ਪੰਡਾਂ ਹੀ ਪਾਈਆਂ ਵਾ, ਚੈੱਕ ਕਰ ਸਕਦੇ ਤੁਸੀਂ। ਬਾਕੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਥਣਾਂ ਦਾ ਸਾਈਜ਼ ਗੈਪ ਵੀ ਇਹਦਾ। ਬਾਕੀ ਪਿਓਰ ਪੰਜਾਬ ਵਾਲੀ ਜਰਸੀ ਆ ਗਈ ਇਹ। ਲਓ ਬਾਈ ਜੀ, ਲਾਗੇ ਤੋਂ ਤੁਸੀਂ ਕਰ ਸਕਦੇ ਜੀ ਚੈੱਕ, ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ, ਐਨ ਗਿੱਠ ਗਿੱਠ ਤੇ ਇਹਦਾ ਵੀ ਥਣ ਲੱਗਾ ਵਾ। ਤੇ ਕਰਮ ਵਾਲੀ ਨਾਲ ਪੰਡਾਂ ਹੀ ਪਾਈਆਂ ਵਾ, ਤੁਸੀਂ ਚੈੱਕ ਕਰ ਸਕਦੇ।
ਪਿਓਰ ਜਰਸੀ, ਫੇਸ ਕੁਆਲਿਟੀ ਵਿਖਾਓ ਵੱਛੀ ਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ, ਆਪਾਂ ਤੁਹਾਨੂੰ ਲਾਗੇ ਤੋਂ ਇਹਦਾ ਫੇਸ ਫੂਸ ਵੀ ਚੈੱਕ ਕਰਾਂਗੇ, ਬਹੁਤ ਹੀ ਜ਼ਿਆਦਾ ਪਿਆਰਾ ਵਾ। ਐਨ ਨਿੱਕਾ ਜਿਹਾ ਫੇਸ ਆ ਗਿਆ ਇਹਦਾ।
ਆ ਵੇਖੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਕੀ ਤੁਸੀਂ ਚੈੱਕ ਕਰ ਸਕਦੇ, ਠੰਡੀ ਠੰਡੀ ਬਹੁਤ ਆ।
ਹਾਂਜੀ ਹਾਂਜੀ। ਬਾਕੀ ਵੀਰ ਜੀ, ਰਮਾਨ ਨਾਲ ਦੁੱਧ, ਨਾ ਇਹਨੂੰ ਗਰਮੀ ਅੱਗੋਂ ਜਿਹੜੇ ਵੀਰ ਚਾਹਵਾਨ ਜਰਸੀ ਦੇ, ਵੇਖੋ ਵੀ ਘਰ ਦਾ ਸ਼ਿੰਗਾਰ ਹੀ ਆ ਵੱਛੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਆ, ਇਹ ਵੀ ਠੰਡੀ ਸੀਲ ਆ ਕਰਮ ਵਾਲੀ।
ਹਾਂਜੀ। ਠੰਡੀ ਧੀਰੀ ਆ ਕਿਤੇ, ਚਵਾ ਪਸਮਾ ਇੱਕ ਨੰਬਰ। ਬਾਕੀ ਬੱਚਾ ਮਗਰ ਬਹੁਤ ਟੌਪ ਦਾ ਦਿੱਤਾ।
ਠੀਕ ਹੈ। ਕੀ ਮੁੱਲ ਵੀਰ ਜੀ ਇਹਦਾ, ਹਰੇ ਮੁੱਲ ਕੀ ਕਰਨਾ ਜੇ?
ਪਿਓਰ। ਵੀਰ ਜੀ, ਮੁੱਲ ਵੱਛੀਆਂ ਇਹੋ ਜਿਹੀਆਂ ਦਾ ਜਿੱਦਾਂ ਵੀਡੀਓ ਵੇਖੀ ਜਾਈਦੀ ਆ, ਉਦਾਂ ਵੀ ਵਿਕੀ ਜਾਂਦਾ ਮਾਲ।
ਅੱਛਾ ਜੀ।
ਇਹੋ ਜਿਹੀ ਵੱਛੀ 90-95 ਹਜ਼ਾਰ ਮੰਗੀ ਜਾਂਦੇ, ਲੱਖ ਵੀ ਮੰਗੀ ਜਾਂਦੇ ਆ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਮੁੱਲ ਇਹਦਾ ਭਾਵੇਂ 70 ਕਰਾ ਲਓ, 75 60 ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 60,000 ਦੀ।
ਹਾਂਜੀ, ਉਹਦੇ ਵਿੱਚੋਂ 3000 ਛੋਟ ਹੀ ਹੋਣੀ ਹੈ ਜਿਹੜਾ ਕੋਈ ਦੂਰੋਂ ਆਏਗਾ।
ਤੇ ਠੀਕ ਹੈ, ਠੀਕ ਹੈ। ਲਓ ਬਾਈ, ਜੇ ਕੋਈ ਵੀਰ ਭਰਾ ਦੂਰੋਂ ਆਊਗਾ ਤੇ ਉਹਦੇ ਵਾਸਤੇ 3000 ਵੀਰ ਕਹਿੰਦਾ ਵੀ ਛੋਟ ਕਰ ਦਾਂਗੇ।
ਹਾਂਜੀ। 57,000 ਦੀ ਵੱਛੀ ਦਾਂਗੇ।
57,000 ਦੀ।
ਵੇਖੋ ਵੀਰ ਜੀ, ਇੱਕ ਵਾਰੀ ਵਿਖਾਇਓ ਇਹਦਾ ਫੇਸ ਵਿਖਾਓ ਵੱਛੀ ਦਾ, ਥਣ ਲੇਵਾ ਵਿਖਾਓ ਚੰਗੀ ਤਰ੍ਹਾਂ।
ਆਹ ਫੇਸ ਫੂਸ ਦਿਖਾ ਦਿਓ। ਠੀਕ ਹੈ। ਲਓ ਬਾਈ, ਲਾਗੇ ਤੋਂ ਤੁਸੀਂ ਫੇਸ ਫੂਸ ਕਰ ਸਕਦੇ ਜੀ ਚੈੱਕ, ਬਹੁਤ ਹੀ ਜ਼ਿਆਦਾ ਪਿਆਰਾ ਵਾ। ਤੇ ਥਣਾਂ ਦਾ ਸਾਈਜ਼ ਗੈਪ ਵੀ ਕਰਾ ਦਿਓ ਚੈੱਕ ਲਾਗੇ ਤੋਂ। ਹਾਂਜੀ ਵੀਰ ਜੀ, ਕਰ ਸਕਦੇ ਚੈੱਕ ਤੁਸੀਂ ਲਾਗੇ ਤੋਂ, ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਹੀ ਚੰਗਾ ਵਾ। ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਪੰਜਾਬ ਵਾਲੀ ਜਰਸੀ ਹੈ ਵੱਡੀ।
ਅੱਛਾ ਜੀ।
ਦੁੱਧ ਰਮਾਨ ਨਾਲ ਇਹ 24-25 ਕਿਲੋ ਦਊਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਬਹੁਤ ਠੰਡੀ ਧੀਰੀ ਹੈ। ਬਾਕੀ ਅੱਗੋਂ ਗਰਮੀਆਂ 'ਚ ਤੁਹਾਨੂੰ ਪਤਾ ਇਹੋ ਜਿਹਾ ਮਾਲ ਕ੍ਰੋਸ ਹੀ ਥੋੜਾ ਜਿਹਾ ਵਿਕਣਾ, ਜਿਹੜੀ HF ਗਾਂ ਉਹ ਆਪਾਂ ਘੱਟ ਲੈਣ ਡੇ ਆ।
ਹਾਂਜੀ ਹਾਂਜੀ ਹਾਂਜੀ। ਉਹ ਗਾਂ ਗਰਮੀ ਗੁਰਮੀ ਤੇ ਕਿੰਨਾ ਕੁ ਟਾਈਮ ਖੜਦੀ ਵੀਰ ਜੀ ਇਹ?
ਹਾਂਜੀ, ਵਹਾਓ, ਖੋਲ ਕੇ ਵਹਾਓ ਹਜੇ। ਟਾਈਮ ਇਹ ਹਫਤਾ ਵੱਛੀ ਲੈ ਜੂਗੀ, ਬਹੁਤ ਜ਼ਿਆਦਾ ਬਣਦੀ ਆਪਣੇ ਲਾਗੋਂ ਹੀ ਲਈ ਏ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ।
ਹਾਂਜੀ, ਦੂਜਾ ਸੂਆ ਐਰਕਾ, ਛਿੱਗੀ ਆ ਮੂੰਹ ਦੀ, ਛੇ ਦੰਦ ਦਾ।
ਤੇ ਮੂੰਹੋਂ ਛੇ ਦੰਦ ਦੀ ਤੇ ਕੱਦ ਕਾਠ ਬਹੁਤ ਹੀ ਜ਼ਿਆਦਾ ਤਕੜਾ ਵਾ।
ਕੱਦ ਵੇਖੋ ਵੱਛੀ ਦਾ।
ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਠੀਕ ਹੈ ਜੀ। ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਚੈੱਕ ਕਰਾ ਦਾਂਗੇ, ਬਹੁਤ ਹੀ ਇਹਦਾ ਵੀ ਚੰਗਾ ਵਾ। ਤੇ ਪਿਛਲੇ ਸੂਏ ਕਿੰਨਾ ਕੁ ਚਵਾਇਆ ਵੀਰ ਜੀ ਦੁੱਧ ਨੇ?
ਪਿਛਲੇ ਸੂਏ ਭਾਜੀ ਇਹਨੇ 18-19 ਕਿਲੋ ਦੁੱਧ ਚੋਇਆ ਸੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, 18 19 ਲੀਟਰ ਪਿਛਲੇ ਸੂਏ ਦਾ ਬਾਈ ਹੁਣੀ ਦੱਸਦੇ ਆ। ਤੇ ਬਾਕੀ ਕੱਦ ਕਾਠ ਬਹੁਤ ਹੀ ਚੰਗਾ ਵਾ, ਚਲੋ ਦੇਣਾ ਵੀ ਚਾਹੀਦਾ ਸੀ ਇਹਨੂੰ ਇਹਨਾਂ।
ਹਾਂ।
ਤੇ ਢਿੱਲਾਂ ਢੁੱਲਾਂ ਚਲੋ ਹਵਾਨੇ ਤੇਰੇ ਚੰਗੀਆਂ ਵਾ, ਸੂਣ ਤੱਕ ਚੰਗਾ ਹਵਾਨਾ ਬਣਾ ਲੈਣਾ ਇਹਨੇ।
ਤੇ ਕ੍ਰੋਸ ਦੇ ਵਿੱਚ ਆ ਗਈ ਹੈ। ਤੁਹਾਨੂੰ ਪਤਾ ਵੀ ਚਲੋ ਗਾਂ ਕ੍ਰੋਸ ਵਾਲੇ ਪਸ਼ੂ ਦਾ ਵਾਧਾ ਵਾ ਗਰਮੀਆਂ ਦੇ ਵਿੱਚ। ਲਾਗੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਵੀ ਚੈੱਕ ਕਰਾਉਂਦੇ, ਬਹੁਤ ਹੀ ਜ਼ਿਆਦਾ ਚੰਗਾ ਵਾ ਤੇ ਐਨ ਲੰਮਾ ਥਣ ਲੱਗਾ।
ਵੱਡੀ ਵੱਛੀ ਹੈ ਵੀਰ ਜੀ, ਪੰਜਾਬ ਵਾਲੀ ਜਰਸੀ।
ਲਾਗੇ ਤੋਂ ਵੀ ਜੀ ਦਿਖਾ ਦਿਓ, ਬਾਕੀ ਨਾੜਾਂ ਨੂੜਾਂ ਹਵਾਨੇ ਤੇ ਤੁਹਾਨੂੰ ਚੈੱਕ ਕਰਾਉਂਦੇ, ਬਹੁਤ ਹੀ ਲੱਗੀਆਂ ਵਾ ਚੰਗੀਆਂ। ਤੇ ਲਾਗੇ ਤੋਂ ਤੁਸੀਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੀ ਤੇ ਮਿਲਕ ਵੈਨ ਵੀ ਬਹੁਤ ਚੰਗੀ ਲੱਗੀ ਇਹਦੇ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਵੀਰ ਜੀ, ਇਹਦਾ ਮੁੱਲ ਭਾਵੇਂ 65 70 ਕਰ ਲਓ, ਵੱਛੀ 60,000 ਚ 1000 ਛੱਡ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 60,000 ਤੇ 1000 ਰੁਪਇਆ ਵੀਰ ਕਹਿੰਦਾ ਕਿ ਛੱਡ ਦਾਂਗੇ।
ਹਾਂਜੀ ਹਾਂਜੀ
ਬਾਕੀ ਫੇਸ ਤੁਸੀਂ ਕਰ ਸਕਦੇ ਜੀ ਚੈੱਕ। ਤੇ ਆ ਜਾਓ ਹੁਣ ਚੌਥੇ ਨੰਬਰ ਤੇ।
ਹਾਂਜੀ।
ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਵੈੜ ਨਾ ਆਪਣੇ ਵੀਰ ਸੰਦੀਪ ਦੇ ਚੈਨਲ ਤੇ ਵੀਡੀਓ ਪਈ, ਭਾਵੇਂ ਕੋਈ ਕੱਢ ਵੀ ਸਕਦਾ।
ਅੱਛਾ ਜੀ।
ਇਹਨੂੰ ਸੂਈ ਨੂੰ 3 ਮਹੀਨੇ ਹੋ ਗਏ ਜੀ। ਲਿੰਕ ਵੀ ਸੈਂਡ ਕਰ ਦਾਂਗੇ ਵੀਰ ਨੂੰ।
ਅੱਛਾ ਅੱਛਾ, ਠੀਕ ਹੈ। ਠੀਕ ਹੈ, ਠੀਕ ਹੈ ਜੀ।
ਇਹਦਾ ਬੱਚਾ ਮਰ ਗਿਆ, ਆਪਣੇ ਪਿੰਡ ਹੀ ਵੀਰਾਂ ਨੇ ਲਿਆਂਦੀ।
ਅੱਛਾ ਜੀ।
ਹਾਂਜੀ, ਇਹ 55,000 ਦੀ ਲਿਆਂਦੀ।
ਅੱਛਾ ਜੀ।
ਉਹ ਥੋੜਾ ਜਿਹਾ ਉਹਨਾਂ ਘਰ ਝਗੜਾ ਝੁਗੜਾ ਚੱਲਦਾ, ਉਹਦੇ ਕਰਕੇ ਨਾ ਉਹਨਾਂ ਨੇ ਦੇਤੀ ਗਾਂ ਆਪਾਂ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਦੁੱਧ ਇਹਦੇ ਥੱਲੇ ਭਾਜੀ ਉਹਨਾਂ ਨੇ 20 22 ਕਿਲੋ ਚੋਇਆ ਸੀ।
ਅੱਛਾ ਅੱਛਾ, ਸੱਜਰ ਥੱਲੇ।
ਹੁਣ ਥੋੜੀ ਜਿਹੀ ਸੇਵਾ ਤੋਂ ਰੁਕੀ, ਕੱਲ ਦੀ ਆਈ ਵਿਚਾਰੀ, ਵੇਖ ਲਓ ਮੂੰਹ ਨਹੀਂ ਪੁੱਟਦੀ ਵੀ ਕਿਤੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹਦੇ ਥੱਲੇ ਹੁਣ ਵੀਰ ਜੀ ਜਿਹੜਾ ਜਾਣੀ ਕਿ 7 ਕਿਲੋ ਦੁੱਧ ਆ, ਉਹਦਾ 8 ਹੋਏਗਾ, ਆਪਾਂ 7 ਦੱਸਾਂਗੇ।
ਠੀਕ ਹੈ, ਖੋਲ ਦਿਓ ਵੀਰ ਜੀ ਹਰੇ ਨੂੰ ਖੋਲ ਦਿਓ।
ਹਾਂਜੀ, ਠੰਡੀ ਧੀਰੀ ਬਹੁਤ ਜ਼ਿਆਦਾ, ਥਣ ਤੁਰਾਂ ਨੂੰ ਹੱਥ ਵਿਖਾ।
ਲਓ ਬਾਈ ਜੀ, ਇਹ ਵੀ ਕ੍ਰਾਸ ਦੇ ਵਿੱਚ ਆ ਗਈ ਆ। ਤੇ ਚਲੋ ਕਿਸੇ ਵੀਰ ਭਰਾ ਨੇ ਉਹੋ ਜਿਹੀ ਸਾਂਭ ਨਹੀਂ ਇਹਦੀ ਕੀਤੀ ਤੇ ਸੱਜਰ ਨੇ ਕੋਈ।
ਬਾਕੀ ਵੀਰ ਜੀ ਆਪਾਂ ਵੀਡੀਓ ਸਾਡੇ ਕੋਲ ਬੇਸ਼ੱਕ ਮੰਗਾ ਲਏ ਕੋ, ਆਪਾਂ ਕੱਢ ਦਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਲਾਗੇ ਤੋਂ ਬਾਈ ਜੀ ਇਹਦੀ ਵੀ ਤੁਸੀਂ ਕਰ ਸਕਦੇ ਜੀ ਚੈੱਕ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਬਹੁਤ ਚੰਗਾ ਵਾ। ਬਾਕੀ ਸੱਜਰ ਨੇ ਦੁੱਧ ਚੰਗਾ ਚਵਾਇਆ ਵਾ ਤੇ ਇਸ ਟਾਈਮ ਜਿਹੜਾ 7 ਤੋਂ 8 ਲੀਟਰ ਜਿਹੜਾ ਦੁੱਧ ਰੈਡੀ ਹੈ ਬਿਲਕੁਲ। ਤੇ ਇਹ ਵੀ ਕ੍ਰੋਸ ਦੇ ਵਿੱਚ ਆ ਗਈ ਆ ਤੇ ਚਲੋ ਤਾਂ ਕ੍ਰੋਸ ਵਾਲੇ ਪਸ਼ੂਆਂ ਦਾ ਵਾਧਾ ਹੁੰਦਾ ਵਾ। ਕੱਦ ਕਾਠ ਦੀ ਵੀ ਚੰਗੀ ਆ। ਸੂਈ ਨੂੰ ਵੀਰ ਦੱਸਦਾ ਕੋਈ 3 ਕੁ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ। ਜੇ ਕੋਈ ਵੀਰ ਸਾਂਭ ਵਾਲਾ ਦੂਗਾ ਤੇ ਚੱਲ ਦੁੱਧ ਹੁਣ ਵੀ ਇਹਨੇ ਚੰਗਾ ਚਵਾ ਦੇਣਾ ਵਾ।
ਹਾਂਜੀ ਹਾਂਜੀ ਭਾਜੀ, ਬਾਕੀ ਠੰਡੀ ਚਵਾ ਇਦਾਂ ਮੋਟਰ ਹੀ ਚੱਲਦੀ ਜਿੱਦਾਂ ਕੁੜੀ ਹੋਈ।
ਅੱਛਾ ਅੱਛਾ,
ਹਾਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਆ, ਐਨ ਠੰਡੀ ਸੀਲ ਆ। ਇਹਦਾ ਕੀ ਮੁੱਲ ਵੀਰ ਜੀ ਇਹਦਾ?
ਇਹਦਾ ਮੁੱਲ ਵੀਰ ਜੀ ਤੋਕਰਾਂ ਵਾਲਾ ਕਰ ਦੇਣਾ ਹੈ ਤੇ ਸੱਜਰ ਹੈਗਾ।
ਅੱਛਾ ਜੀ।
ਮੁੱਲ ਇਹਦਾ ਭਾਵੇਂ 30 28 ਕਰਾ ਲਓ, ਜੋ ਮਰਜ਼ੀ, 25 22,000 ਦੀ ਵੱਛੀ ਦਾਂਗੇ, ਹਾਂ ਨਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 22,000 ਦੀ ਬਿਲਕੁਲ ਨਿੱਕਾ ਜਿਹਾ ਮੁੱਲ ਕਰਤਾ ਵੀਰ ਨੇ।
ਹਾਂਜੀ ਹਾਂਜੀ, ਨਿੱਕਾ ਜਿਹਾ ਮੁੱਲ। ਇੱਕ ਵਾਰੀ ਨਾ ਵੀਰ ਜੀ ਉਹ ਦੋਵੇਂ ਵਿਖਾ ਦਿਓ ਨਗੀਨੇ ਚੰਗੀ ਤਰ੍ਹਾਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਆਹ ਜਿਹੜੀਆਂ ਬਿਲਕੁਲ ਆਪਾਂ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈਆਂ ਸੀ ਤੇ ਫੇਰ ਤੁਸੀਂ ਕਰ ਸਕਦੇ ਜੀ ਚੈੱਕ। ਬਹੁਤ ਹੀ ਖੂਬਸੂਰਤ ਹੈ ਝੋਟੀ ਤੇ ਵੈੜ ਵੀ ਬਹੁਤ ਜ਼ਿਆਦਾ ਚੰਗੀ ਆ।
ਬਾਹਲੀ ਚੰਗੀ ਕੱਟੀ ਆ, ਚੋਣ ਚੂਣ ਬੜੀ ਲੱਗੀ ਕੱਟੀ ਨੂੰ। ਬਾਕੀ ਠੰਡੀ ਵੇਖੋ ਕਿੱਦਾਂ ਵਾ, ਇਹ ਨੀ ਲੱਤ ਵੀ ਕਿਤੇ ਪੁੱਟ ਦੇਗੀ ਕਿਸੇ ਦੇ ਘਰ ਤੇ ਤਦ ਜਾ ਕੇ ਕੋਈ ਕਹਿ ਦੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਲਾਗੇ ਤੁਸੀਂ ਕਰ ਸਕਦੇ ਜੀ ਚੈੱਕ ਬਾਕੀ। ਠੀਕ ਹੈ, ਠੀਕ ਹੈ। ਸੂਰਜ ਤੱਕ ਹੀ ਲੱਗਾ ਪਿਆ ਹਵਾਨਾ ਤੇ।
ਹਾਂਜੀ ਹਾਂਜੀ ਹਾਂਜੀ, ਵੇਖੋ ਆ ਵਿਖਾਓ ਵੀਰਾਂ ਨੂੰ।
ਠੀਕ ਹੈ ਵੀਰ ਜੀ, ਕਰ ਸਕਦੇ ਤੁਸੀਂ ਚੈੱਕ।
ਹਾਂਜੀ ਹਾਂਜੀ।
ਤੇ ਬੈਠ ਦੇ ਵੀ ਤੁਸੀਂ ਕਰ ਸਕਦੇ ਦਰਸ਼ਨ, ਅਡਰ ਕੁਆਲਿਟੀ ਇਹਦੀ ਵੀ ਬਹੁਤ ਚੰਗੀ ਆ।
ਬਾਕੀ ਬੱਚਾ ਵਿਖਾਓ ਵੈੜ ਦਾ, ਵੇਖੋ ਪਿਓਰ ਜਰਸੀ ਵੱਛੀ ਮਗਰ ਵੀ।
ਠੀਕ ਹੈ ਜੀ, ਆਹ ਵਾਲਾ ਵੀਰ ਜੀ ਇਹਦਾ ਜਵਾਕ ਜੀ ਫੀਮੇਲ ਕਾਫ।
ਹਾਂਜੀ ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਤੇ ਭਰਾਵਾਂ ਦਾ।